ਕੈਲੀਫੋਰਨੀਆ ਦੇ ਫਰਿਜ਼ਨੋ ਸ਼ਹਿਰ ਵਿਖੇ ਇੰਡੋਰ ਸੋਕਰ ਲੀਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਜਾਬੀ ਭਾਈਚਾਰੇ ਦੀ ਸੋਕਰ ਟੀਮ ਵੀ ਹਿੱਸਾ ਲੈ ਰਹੀ ਹੈ। ਬੀਤੇ ਦਿਨ ਫਰਿਜ਼ਨੋ ਇੰਡੋਰ ਸੋਕਰ ਸਟੇਡੀਅਮ ਵਿੱਚ ਪੰਜਾਬੀ ਭਾਈਚਾਰੇ ਦੀ ਟੀਮ Punjab ਫੁੱਟਬਾਲ ਕਲੱਬ ਅਤੇ ਮੈਕਸੀਕਨ ਭਾਈਚਾਰੇ ਦੀ ਟੀਮ ਦਰਮਿਆਨ ਮੈਚ ਖੇਡਿਆ ਗਿਆ। ਮੈਚ ਬੜਾ ਹੀ ਦਿਲਚਸਪ ਸੀ। ਹਾਲਾਂਕਿ ਸ਼ੁਰੂਆਤੀ ਦੌਰ ਵਿੱਚ Punjab ਫੁੱਟਬਾਲ ਕਲੱਬ ਦੀ ਟੀਮ ਵੱਲੋਂ ਦਬਦਬਾ ਬਣਾਉਂਦੇ ਹੋਏ ਮੈਕਸੀਕਨ ਟੀਮ ਖਿਲਾਫ ਇੱਕ ਤੋਂ ਬਾਅਦ ਇੱਕ ਚਾਰ ਗੋਲ ਦਾਗ ਦਿੱਤੇ ਗਏ, ਪਰ ਬਾਅਦ ਵਿੱਚ ਇਹ ਫਸਵਾਂ ਮੈਚ ਮੈਕਸੀਕਨ ਟੀਮ ਨੇ ਬਾਰਾਂ ਅੱਠ ਦੇ ਫਰਕ ਨਾਲ ਜਿੱਤ ਲਿਆ। ਕਿਸ ਤਰ੍ਹਾਂ ਇਹ ਲੀਗ ਮੈਚ ਚੱਲਦੇ ਨੇ, ਇਸ ਬਾਰੇ ਅਸੀਂ ਗੱਲਬਾਤ ਕੀਤੀ Punjab ਫੁੱਟਬਾਲ ਕਲੱਬ ਟੀਮ ਦੇ ਮੈਂਬਰਾਂ ਨਾਲ।
ਭਾਜੀ, ਇੱਥੇ ਕਿੱਦਾਂ ਮੈਚ ਚੱਲਦੇ? ਸੌਕਰ ਮੈਚ ਹੁਣੀ ਦੇਖਿਆ ਹੈਗਾ ਇਨਡੋਰ।
ਇਹ ਜਿਹੜਾ ਇੰਡੋਰ ਚੱਲਦਾ, ਇੱਥੇ ਲੀਗ ਮੈਚ ਚੱਲਦੇ ਆ। ਇੱਥੇ ਮੈਕਸੀਕਨ ਦੀਆਂ ਜ਼ਿਆਦਾ ਟੀਮਾਂ ਆ, ਉਹਦੇ ਵਿੱਚ ਇੱਕ ਸਾਡੀ ਪੰਜਾਬੀਆਂ ਦੀ ਆਪਣੀ ਪੰਜਾਬੀ ਕਮਿਊਨਿਟੀ ਦੀ ਟੀਮ ਆ। ਤਕਰੀਬਨ ਦੋ ਟੂਰਨਾਮੈਂਟ ਜਿਹੜੇ, ਦੋ ਲੀਗ ਜਿਹੜੇ ਅਸੀਂ ਇੱਥੋਂ ਵਿਨ ਕਰ ਚੁੱਕੇ ਆ। ਹੁਣ ਅਗਾਂਹ ਅਸੀਂ ਇਹਨਾਂ ਦੀ ਸੈਕੰਡ ਡਿਵੀਜ਼ਨ ਚ ਆ ਗਏ ਆ ਔਰ ਇਹਦੇ ਵਿੱਚ ਤਕਰੀਬਨ ਅੱਠ ਟੀਮਾਂ ਜਿਹੜੀਆਂ ਉਹ ਪਾਰਟਿਸਿਪੇਟ ਕਰਦੀਆਂ।
ਹੂੰ ਹੂੰ ਹੂੰ
ਦੋ ਮੈਚ ਅਸੀਂ ਜਿੱਤ ਗਏ ਆ ਤਾਂ ਦੋ ਮੈਚ ਅਸੀਂ ਅੱਜ ਲੂਜ਼ ਕੀਤੇ ਆ।
ਅੱਛਾ ਜੀ।
ਤੇ ਗਾਂਹ ਦੋ ਮੈਚ ਹੋਰ ਹੈਗੇ, ਜੇ ਉਹ ਚੰਗੇ ਖੇਡਾਂਗੇ ਤੇ ਸੈਮੀਫਾਈਨਲ, ਫਾਈਨਲ ਖੇਡਾਂਗੇ।
ਅੱਛਾ, ਪੂਰਾ ਮਤਲਬ ਲੀਗ ਚੱਲਦੀ ਹੈ ਇੱਥੇ ਪ੍ਰੋਪਰ?
ਇਹ ਜਿਹੜੀ ਲੀਗ ਆ, ਘੱਟੋ ਘੱਟ ਤਕਰੀਬਨ ਇੱਥੇ ਸੱਠ ਦੇ ਕਰੀਬ ਟੀਮਾਂ ਹੈਗੀਆਂ। ਜਿਹੜੀ ਸਾਡੀ ਡਿਵੀਜ਼ਨ ਆ, ਉਹਦੇ ਚ ਅਸੀਂ ਅੱਠ ਟੀਮਾਂ ਆ।
ਠੀਕ ਹੈ ਜੀ। ਇਹ ਜਿਹੜਾ ਇੰਡੋਰ ਇੱਥੇ ਹੈਗਾ, ਕਿੰਨੇ ਕਿੰਨੇ ਪਲੇਅਰ ਖੇਲਦੇ ਨੇ ਔਰ ਕਿੱਦਾਂ ਦਾ ਇਹ ਇੱਥੇ ਟਫ ਮੁਕਾਬਲੇ ਰਹਿੰਦੇ ਨੇ?
ਹਾਂਜੀ, ਸਿਕਸ ਸਾਈਡ ਹੁੰਦੀਆਂ ਟੀਮਾਂ ਮੋਸਟਲੀ। ਕਈ ਮੁ- ਨਿਆਣੇ ਪ੍ਰੋਫੈਸ਼ਨਲ ਵੀ ਖੇਲਦੇ ਆ ਇੱਥੇ ਵਾਲੀਆਂ ਯੂ ਐਸ ਐਲ ਟੀਮਾਂ ਦੇ ਵਿੱਚ। ਉਹ ਵੀ ਆ, ਜਿੱਦਾਂ ਹੁਣ ਜਿਹੜੀ ਡਿਵੀਜ਼ਨ ਟੂ ਜਾਂ ਡਿਵੀਜ਼ਨ ਵਨ ਚ ਖੇਲਦੇ ਆ, ਉਹਨਾਂ ਦੇ ਵਿੱਚ ਉਹ ਵੀ ਖੇਲਦੇ ਆ। ਅੱਜ ਜਿਨ੍ਹਾਂ ਨਾਲ ਅੱਜ ਮੈਚ ਸੀਗਾ ਸਾਡਾ, ਉਹਦੇ ਚ ਤਿੰਨ ਜਿਹੜੇ ਆ ਉਹ ਯੂ ਐਸ ਐਲ ਦੀ ਟੀਮ ਚ ਖੇਲਦੇ ਇੱਥੇ। ਤੇ ਯਾ ਟਫ ਕੰਪੀਟੀਸ਼ਨ ਹੁੰਦਾ ਆ, ਪਰ ਸਾਡੇ ਨਿਆਣੇ ਵਧੀਆ ਆ।
ਤੇ ਇੱਥੇ ਜਿੱਦਾਂ ਪੰਜਾਬੀ ਆਪਣੇ ਭਾਈਚਾਰੇ ਵੱਲੋਂ ਟੀਮ ਬਣਾਈਆਂ ਹੋਈਆਂ, ਤੇ ਕਿੱਦਾਂ ਪ੍ਰੈਕਟਿਸ ਕਿੱਦਾਂ ਕਰਦੇ ਨੇ?
ਪ੍ਰੈਕਟਿਸ ਆਪ ਹੀ ਇਹਨਾਂ ਨੂੰ ਪੈਸੇ ਦੇਣੇ ਪੈਂਦੇ ਪਹਿਲਾਂ, ਸੋ ਬਥੇਰੇ ਇਕੱਠੇ ਹੋ ਜਾਂਦੇ ਆ। ਤਿੰਨ ਦਿਨ ਪ੍ਰੈਕਟਿਸ ਕਰਦੇ ਆ, ਮੰਡੇ, ਵੈਂਸਡੇ, ਫਰਾਈਡੇ। ਦੋ ਦਿਨ ਬਾਹਰ ਹੁੰਦੀ ਸਾਡੀ, ਪਰ ਅਮ, ਤਿੰਨ ਦਿਨ ਇੱਥੇ ਦੋ ਦੋ ਘੰਟੇ ਪ੍ਰੈਕਟਿਸ ਹੁੰਦੀ ਹੈ।
ਸ਼ੁਕਰੀਆ ਜੀ। ਸੋ ਇਹ ਬਹੁਤ ਵਧੀਆ ਹੈਗਾ ਕਿ ਜਿਹੜਾ ਸੌਕਰ ਦੀ ਇੱਕ ਪੰਜਾਬੀ ਭਾਈਚਾਰੇ ਵੱਲੋਂ ਟੀਮ ਬਣਾਈਆਂ ਗਈਆਂ ਔਰ ਟੀਮਾਂ ਦੇ ਵਿੱਚ ਲੀਗ ਮੈਚ ਹੁੰਦੇ ਨੇ, ਜਿੱਦਾਂ ਕਿ ਅੱਜ ਵੀ ਆਪਾਂ ਮੈਚ ਦੇਖਿਆ ਹੈਗਾ, ਮੈਕਸੀਕਨ ਭਾਈਚਾਰੇ ਦੇ ਨਾਲ ਪੰਜਾਬੀ ਭਾਈਚਾਰੇ ਨਾਲ ਮੈਚ ਸੀਗਾ। ਇਸ ਤੋਂ ਬਾਅਦ ਹਲੇ ਹੋਰ ਇਹਨਾਂ ਦੇ ਮੁਕਾਬਲੇ ਹੋਣੇ, ਉਸ ਤੋਂ ਬਾਅਦ ਫਾਈਨਲ, ਸੈਮੀ ਫਾਈਨਲ ਤੇ ਫਾਈਨਲ ਮੁਕਾਬਲੇ ਹੋਣੇ ਆ। ਪ੍ਰੈਕਟਿਸ ਵੀ ਲਗਾਤਾਰ ਚੱਲਦੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਈਚਾਰਾ ਇੱਥੇ ਆ ਕੇ ਵੀ ਖੇਡਾਂ ਨਾਲ ਜੁੜਿਆ ਹੋਇਆ ਹੈ। ਕੁਮਾਰ ਸੰਜੀਵ, G T C News, Fresno, California.